ਪਹਿਲਗਾਮ ਵਿੱਚ ਹੋਇਆ ਹਾਦਸਾ ਨਾ ਭੁੱਲਣ ਵਾਲਾ ਦਰਦਨਾਕ ਹਾਦਸਾ ਹੈ ਜੋ ਕਿ ਨਿਰਦੋਸ਼ ਭਾਰਤੀਆਂ ਨੂੰ ਮਾਰਿਆ ਗਿਆ। ਪਾਕਿਸਤਾਨ ਨੇ ਬਹੁਤ ਹੀ ਕਾਇਰਾਨਾ ਹਰਕਤ ਕੀਤੀ ਹੈ ਜਿਸ ਨਾਲ ਪੂਰੇ ਭਾਰਤ ਵਾਸੀ ਵਿੱਚ ਸ਼ੋਕ ਦੀ ਲਹਿਰ ਹੈ। ਸੰਜੀਵ ਕਾਟਲ ਹੁਰਾਂ ਨੇ ਕਿਹਾ ਕਿ ਸਾਡੀ ਭਾਰਤ ਸਰਕਾਰ ਨੂੰ ਬੇਨਤੀ ਹੈ ਕਿ ਪਾਕਿਸਤਾਨ ਨੂੰ ਇਸ ਮਾੜੀ ਕਰਤੂਤ ਦਾ ਢੁਕਵਾਂ ਅਤੇ ਮੂੰਹ ਤੋੜ ਜਵਾਬ ਦਿੱਤਾ ਜਾਵੇ ਅਤੇ ਪਾਕਿਸਤਾਨ ਤੋਂ ਆਏ ਦਹਿਸ਼ਤਗਰਦਾਂ ਨੂੰ ਜਲਦ ਤੋਂ ਜਲਦ ਲੱਭ ਕੇ ਮੌਤ ਦੇ ਘਾਟ ਉਤਾਰਿਆ ਜਾਵੇ ਤਾਂ ਜੋ ਆਪਣੀ ਜਾਨ ਗਵਾਉਣ ਵਾਲੇ ਭਾਰਤੀ ਅਤੇ ਉਨ੍ਹਾਂ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਸੰਜੀਵ ਕਾਟਲ ਹੋਰਾਂ ਨੇ ਕਿਹਾ ਕਿ ਹਰ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਅਜਿਹੀ ਦੁੱਖ ਦੀ ਘੜੀ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਸੀ ਏਕਤਾ ਅਤੇ ਭਾਈਚਾਰਕ ਸਾਂਝਾਂ ਬਣਾ ਕੇ ਰੱਖੀਏ। ਵੰਦੇ ਮਾਤਰਮ, ਜੈ ਹਿੰਦ। ਸੰਜੀਵ ਕਾਟਲ, ਬਲਾਕ ਪ੍ਰਧਾਨ ਕਾਂਗਰਸ ਸੇਵਾ ਦਲ ਅਤੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਕੁਮਾਰ ਅਤੇ ਮੀਡੀਆ ਪ੍ਰਭਾਰੀ ਅਮਨਦੀਪ ਵਿਸ਼ਾਲ ਕੁਮਾਰ ਸਾਗਰ, ਅਰਜਿੰਦਰ ਕੁਮਾਰ ਵੀਰੂ ਕਮਲਹੀਰ, ਵਿਨੋਦ ਜੋਗੀ, ਪ੍ਰਿੰਸ ਜੋਗੀ, ਰਘੁਨਾਥ ਜੋਗੀ, ਬਿੱਟੂ ਘੁੱਗਾ ਜੀ ਅਤੇ ਬਹੁਤ ਸਾਰੇ ਸਾਥੀਆਂ ਨੇ ਰੋਸ਼ ਜ਼ਾਹਿਰ ਕਰਦਿਆਂ ਕੈਂਡਲ ਜਗਾ ਕੇ ਸ਼ਰਧਾਂਜਲੀ ਅਰਪਿਤ ਕੀਤੀ ਤੇ ਪਾਕਿਸਤਾਨ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਵੇਰਵਾ ਤੇ ਵਾਡੀਓ ਰਮਨ ਤੰਗਰਾਲੀਆ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਪ੍ਰੋਗਰਾਮ ਆਰੰਭਿਆ ਆ?
ਵੰਦੇ ਮਾਤਰਮ ਸਾਥੀਓ, ਮੈਂ ਸੁਸ਼ੀਲ ਕੁਮਾਰ, ਕਾਂਗਰਸ ਸੇਵਾ ਦਲ, ਡਿਸਟ੍ਰਿਕਟ ਪ੍ਰੈਜ਼ੀਡੈਂਟ Hoshiarpur Mukerian। ਬੀਤੇ ਦਿਨ ਜੋ ਜੰਮੂ ਕਸ਼ਮੀਰ ਦੇ ਵਿੱਚ ਘਟਨਾ ਹੋਈ ਹੈ, ਬਹੁਤ ਹੀ ਨਿੰਦਨੀਯ ਘਟਨਾ ਹੈ, ਜੋ ਕਿ ਪ੍ਰਸ਼ਾਸਨ ਨੇ ਬਹੁਤ ਅਲਗਰਜੀ ਵਰਤੀ ਹੈ, ਜਿਸ ਦੇ ਨਾਲ ਦੇਸ਼ ਦੇ ਮਾਸੂਮ ਲੋਕ ਜਿਹੜੇ ਆ ਉਹ ਬਲੀ ਚੜ੍ਹ ਗਏ ਨੇ। ਸੋ ਅਸੀਂ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹਨਾਂ ਲੋਕਾਂ ਨੇ ਇਹ ਹਰਕਤ ਕੀਤੀ ਹੈ, ਉਹਨਾਂ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਏ, ਤਾਂ ਕਿ ਉਹਨਾਂ ਪਰਿਵਾਰਾਂ ਨੂੰ ਉਹਨਾਂ ਦਾ ਜੋ ਨਾਲ ਧੱਕਾ ਹੋਇਆ, ਉਹਨਾਂ ਨੂੰ ਇਨਸਾਫ ਮਿਲੇ, ਇਨਸਾਫ ਕੀਤਾ ਜਾਏ। ਸੋ ਮੈਂ ਇੰਨੀ ਹੀ ਕਹਿਣਾ ਚਾਹੁੰਦਾ ਕਿ ਉਹਨਾਂ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਏ ਜੋ ਉਹਨਾਂ ਦੇ ਨਾਲ ਮਾੜਾ ਹੋਇਆ। ਮੋਦੀ ਸਰਕਾਰ ਜੀ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵੰਦੇ ਮਾਤਰਮ, ਜੈ ਭੀਮ, ਜੈ ਭਾਰਤ।
ਜੈ ਹਿੰਦ ਸਰ। ਤੇ ਮੈਂ ਅੱਜ ਕਹਿਣਾ ਚਾਹਾਂਗਾ, ਜਿਹੜੀ 19 ਤਰੀਕ ਨੂੰ ਘਟਨਾ ਹੋਈ ਹੈ ਪਹਿਲਗਾਮ ਦੇ ਵਿੱਚ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਨਿਰਦੋਸ਼ ਲੋਕਾਂ ਦੇ ਕਤਲੇਆਮ ਕੀਤੇ ਗਏ ਪਾਕਿਸਤਾਨ ਵੱਲੋਂ। ਸੋ ਮੇਰੀ ਪਾਕਿਸਤਾਨ ਨੂੰ ਵੀ ਚੇਤਾਵਨੀ ਹੈ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਵੇ। ਹਿੰਦੁਸਤਾਨ ਇਹੋ ਜਿਹੀਆਂ ਨੀਚ ਹਰਕਤਾਂ ਜਿਹੜੀਆਂ ਬਰਦਾਸ਼ਤ ਨਹੀਂ ਕਰੂਗਾ ਔਰ ਭਾਰਤ ਸਰਕਾਰ ਨੂੰ ਬੇਨਤੀ ਹੈ ਕਿ ਇਹ ਤੋਂ ਸਖਤ ਤੋਂ ਸਖਤ ਐਕਸ਼ਨ ਲੈ ਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤਾਂ ਜੋ ਉਹਨਾਂ ਪਰਿਵਾਰਾਂ ਨੂੰ ਜਿਹੜਾ ਇਨਸਾਫ ਮਿਲ ਸਕੇ। ਜੈ ਹਿੰਦ।
ਇੰਜ ਲੱਗਦਾ ਵੀ ਇੱਥੇ ਕੋਈ ਸਾਜ਼ਿਸ਼ ਹੋਈ ਹੈ ਕੋਈ, ਇਹਦੇ ਬਾਰੇ ਕੀ ਕਹਿੰਦੇ ਹੋ?
ਬਿਲਕੁਲ ਬਿਲਕੁਲ ਸਰ, ਇਹ ਜੋ ਵੀ ਘਟਨਾ ਹੋਈ ਹੈ ਉੱਥੇ, ਜਿੱਥੇ 2000 ਪਰਯਟਕ ਘੁੰਮਣ ਜਾਂਦੇ ਆ, ਹਿੱਲ ਸਟੇਸ਼ਨ ਹੈਗਾ ਉਹ, ਉੱਥੇ ਜਿਹੜਾ ਸਰਕਾਰ ਨੇ ਕੋਈ ਵੀ ਉੱਥੇ ਸੁਰੱਖਿਆ ਦੇ ਜਿਹੜੇ ਇੰਤਜ਼ਾਮ ਨਹੀਂ ਕੀਤੇ, ਇਹ ਸਰਾਸਰ ਸਰਕਾਰ ਦੀ ਜਿਹੜੀ ਹੈ ਨਾਕਾਮੀ ਸਾਬਤ ਕਰਦਾ ਹੈ। ਸੋ ਅੱਗੇ ਤੋਂ ਸਰਕਾਰ ਨੂੰ ਇਹ ਚਾਹੀਦਾ ਕਿ ਅਜਿਹੀਆਂ ਘਟਨਾ ਨਾ ਹੋਣ, ਇਹੋ ਜਿਹੜੇ ਹਿੱਲ ਸਟੇਸ਼ਨ ਹੈਗੇ ਆ ਉਹਨਾਂ ਦੀ ਪੂਰੀ ਪੈਰਵਾਈ ਕੀਤੀ ਜਾਵੇ ਤੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਹੈ ਸੁਰੱਖਿਆ ਕੀਤੀ ਜਾਵੇ।
ਭਾਰਤ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ, ਇਹ ਜੋ ਨਿਰਦੋਸ਼ ਲੋਕਾਂ ਦੀ ਹੱਤਿਆ ਹੋਈ ਹੈ, ਬਹੁਤ ਹੀ ਮਾੜਾ ਕੰਮ ਹੋਇਆ ਤੇ ਉਹਨਾਂ ਨੂੰ ਜਿਹੜਾ ਇਨਸਾਫ ਜਲਦ ਤੋਂ ਜਲਦ ਮਿਲਣਾ ਚਾਹੀਦਾ ਔਰ ਸਾਨੂੰ ਮੋਦੀ ਸਾਹਿਬ ਤੋਂ ਬਹੁਤ ਉਮੀਦਾਂ ਨੇ ਕਿ ਉਹ ਇਨਸਾਫ ਜਲਦੀ ਦਿਵਾਉਣਗੇ। ਧੰਨਵਾਦ ਜੀ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
शहीदों के परिवारों को
इंसाफ दो, इंसाफ दो।
शहीदों के परिवारों को
इंसाफ दो, इंसाफ दो।